ਅੱਠਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ ਵਿਗਿਆਨ ਵਿਸ਼ੇ ਦੇ ਚੌਥੇ ਪਾਠ ਦਾ ਜਾਲਣ ਅਤੇ ਲਾਟ ਪਾਠ ਦਾ ਸੱਤਵਾਂ ਵੱਡਾ ਪ੍ਰਸ਼ਨ ਹੈ ਜੋ ਉਹਦਾ ਪਹਿਲਾ ਪ੍ਰਸ਼ਨ ਹੈ ਜੋ ਲਾਟ, ਮੋਮਬੱਤੀ ਦੀ ਲਾਟ ਦੇ ਵੱਖ-ਵੱਖ ਭਾਗ। ਮੋਮਬੱਤੀ ਦੀ ਲਾਟ ਦੇ ਵੱਖ-ਵੱਖ ਭਾਗ ਕਿਹੜੇ-ਕਿਹੜੇ ਹਨ ਤੇ ਲੇਬਲ ਕੀਤੇ ਚਿੱਤਰ ਦੀ ਵਰਤੋਂ ਨਾਲ ਸਮਝਾਓ। ਹਾਂਜੀ, ਇਹ ਜਿਹੜਾ ਸੱਤਵਾਂ ਪ੍ਰਸ਼ਨ ਆ ਉਹਦਾ ਆਪਾਂ ਉੱਤਰ ਆ ਜਿਹੜਾ ਇਹ ਕਰਨਾ, ਕਿਉਂਕਿ ਇਹ ਪੇਪਰਾਂ ਦੇ ਪੁਆਇੰਟ ਆਫ View ਤੋਂ ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਹੈ ਤੇ ਬਹੁਤ ਵਾਰੀ ਇਹ ਪੇਪਰਾਂ ਦੇ ਵਿੱਚ ਆ ਜਾਂਦਾ। ਸੋ ਜਾਲਣ ਅਤੇ ਲਾਟ ਦਾ ਇਹ ਸੱਤਵਾਂ ਪ੍ਰਸ਼ਨ ਜਿਹੜਾ ਉਹ ਆਪਾਂ ਹੁਣ ਕਰਾਂਗੇ। ਮੈਨੂੰ ਉਮੀਦ ਆ ਕਿ ਤੁਸੀਂ ਇਸ ਨੂੰ ਸਮਝੋਗੇ ਤੇ ਆਪਾਂ ਕਰਦੇ ਹਾਂ ਹੁਣ। ਪਾਠ 4, ਜਾਲਣ ਅਤੇ ਲਾਟ। ਪ੍ਰਸ਼ਨ ਹੈਗਾ ਸੱਤਵੇਂ ਦਾ ਪਹਿਲਾ, ਮੋਮਬੱਤੀ ਦੀ ਲਾਟ ਦੇ ਭਾਗ। ਹਾਂਜੀ, ਇਹ ਕਰਨ ਦੇ ਲਈ ਅਸੀਂ ਇੱਕ ਮੋਮਬੱਤੀ ਬਣਾਵਾਂਗੇ। ਤਾਂ ਦੇਖੋ, ਇਹ ਅਸੀਂ ਇੱਕ ਮੋਮਬੱਤੀ ਬਣਾਈ। ਇਹਦੇ ਵਿੱਚ ਇੱਕ ਅਸੀਂ ਬੱਤੀ ਲਗਾਤੀ। ਜਿਵੇਂ ਆਪਾਂ ਜਾਣਦੇ ਹੀ ਹਾਂ, ਇੱਥੋਂ ਇਹ ਮੋਮ ਦੀ ਬਣੀ ਹੁੰਦੀ ਹੈ, ਇਹਦੇ ਵਿੱਚ ਇੱਕ ਬੱਤੀ ਹੁੰਦੀ ਹੈ। ਜਦੋਂ ਦੋਵਾਂ ਨੂੰ ਅਸੀਂ ਜੋੜ ਦਿੰਨੇ ਆ ਤਾਂ ਇਹ ਮੋਮਬੱਤੀ ਬਣ ਜਾਂਦੀ ਹੈ, ਮੋਮ ਬੱਤੀ। ਹਾਂਜੀ, ਜਦੋਂ ਮੋਮਬੱਤੀ ਨੂੰ ਅਸੀਂ ਮਾਚਿਸ ਨਾਲ ਜਲਾਉਂਦੇ ਹਾਂ ਤਾਂ ਇਹਦੀ ਇੱਕ ਲਾਟ ਬਣਦੀ ਹੈ ਜਿਹਦੇ ਤਿੰਨ ਭਾਗ ਹੁੰਦੇ ਆ। ਇੱਕ ਅੰਦਰ ਹੁੰਦਾ, ਬਿਲਕੁਲ ਅੰਦਰ, ਉਸ ਨੂੰ ਅਸੀਂ ਅੰਦਰੂਨੀ ਭਾਗ ਕਹਿੰਦੇ ਆ। ਇੱਕ ਉਸ ਤੋਂ ਉੱਪਰ ਹੁੰਦਾ ਜਿਸ ਨੂੰ ਅਸੀਂ ਵਿਚਕਾਰਲਾ, ਤੇ ਇੱਕ ਸਭ ਤੋਂ ਬਾਹਰ ਹੁੰਦਾ ਜਿਸ ਨੂੰ ਅਸੀਂ ਬਾਹਰਲਾ ਭਾਗ ਕਹਿੰਦੇ ਹਾਂ। ਹਾਂਜੀ, ਇਹ ਸਾਡੇ ਹੁਣ ਮੋਮਬੱਤੀ ਦੀ ਲਾਟ ਦੇ ਤਿੰਨ ਭਾਗ ਬਣ ਗਏ ਆ। ਜਿਵੇਂ ਕਿ ਅਸੀਂ ਲਿਖਦੇ ਹਾਂ, ਇਹ ਵਾਲਾ ਬਾਹਰੀ ਭਾਗ ਹੈ, ਬਾਹਰੀ ਖੇਤਰ ਕਹਿ ਸਕਦੇ ਹਾਂ। ਇਹ ਵਾਲਾ ਵਿਚਕਾਰਲਾ ਖੇਤਰ ਹੈ ਤੇ ਇਹ ਵਾਲਾ ਹੈਗਾ ਅੰਦਰੂਨੀ ਖੇਤਰ, ਅੰਦਰਲਾ ਜਾਂ ਅੰਦਰੂਨੀ ਖੇਤਰ, ਅੰਦਰਲਾ ਖੇਤਰ। ਹਾਂਜੀ, ਜਾਂ ਇਹਨੂੰ ਅਸੀਂ ਬਾਹਰੀ ਖੇਤਰ ਜਾਂ ਬਾਹਰਲਾ ਖੇਤਰ ਕਹਿ ਸਕਦੇ ਹਾਂ। ਹਾਂਜੀ, ਇਹ ਤਿੰਨ ਖੇਤਰ ਆ। ਹੁਣ ਆਪਾਂ ਇਹਨਾਂ ਤਿੰਨਾਂ ਨੂੰ ਐਕਸਪਲੇਨ ਕਰਾਂਗੇ। ਤਾਂ ਅਸੀਂ ਇੱਥੇ ਤਿੰਨੇ ਲਿਖ ਲੈਂਦੇ ਹਾਂ। ਹਾਂਜੀ, ਇੱਥੇ ਅਸੀਂ ਬਾਹਰਲਾ ਖੇਤਰ ਲਿਖਦੇ ਹਾਂ, ਅੰਦਰਲਾ ਖੇਤਰ ਲਿਖ ਲੈਂਦੇ ਹਾਂ, ਅੰਦਰਲਾ ਖੇਤਰ, ਵਿਚਕਾਰਲਾ ਤੇ ਬਾਹਰਲਾ ਖੇਤਰ। ਹਾਂਜੀ, ਜੇ ਅਸੀਂ ਰੰਗ ਦੇਖੀਏ ਤਾਂ ਅੰਦਰਲਾ ਖੇਤਰ ਹੈ ਜਿਹੜਾ ਉਹ ਕਾਲਾ ਹੁੰਦਾ, ਇਸ ਦਾ ਕਾਲਾ ਰੰਗ ਹੈ। ਇਸ ਦਾ ਪੀਲਾ ਜਾਂ ਚਮਕੀਲਾ ਕਹਿ ਸਕਦੇ ਹਾਂ ਅਸੀਂ, ਤੇ ਇਸ ਦਾ ਫਿੱਕਾ ਨੀਲਾ ਹੁੰਦਾ, ਫਿੱਕਾ ਨੀਲਾ। ਹਾਂਜੀ, ਜਿਹੜਾ ਇਹ ਭਾਗ ਹੈ ਇਹਦੇ ਵਿੱਚ ਕਾਰਬਨ ਦੇ ਅੱਧ ਜਲੇ ਕਣ ਹੁੰਦੇ ਆ, ਕਾਰਬਨ ਦੇ ਅਣਜਲੇ ਕਣ ਹੁੰਦੇ ਆ। ਇਸੇ ਕਰਕੇ ਹੀ ਇਹਦਾ ਰੰਗ ਕਾਲਾ ਹੁੰਦਾ, ਕਿਉਂਕਿ ਕਾਰਬਨ ਹੁੰਦਾ ਜਿਹੜਾ ਕਿ ਜਲਿਆ ਨਹੀਂ ਹੁੰਦਾ, ਅਧੂਰਾ, ਮਤਲਬ ਜਲਣ ਨਹੀਂ ਹੋਇਆ ਹੁੰਦਾ, ਇਸੇ ਕਰਕੇ ਇਹਦਾ ਰੰਗ ਕਾਲਾ ਹੁੰਦਾ। ਜਿਹੜਾ ਵਿਚਕਾਰਲਾ ਖੇਤਰ ਹੈ ਇਹਦਾ ਰੰਗ ਪੀਲਾ ਤੇ ਚਮਕੀਲਾ ਹੁੰਦਾ। ਇਹਦੇ ਵਿੱਚ ਅਧੂਰੇ ਜਲੇ ਕਾਰਬਨ ਕਣ ਹੁੰਦੇ ਆ, ਅਧੂਰੇ ਜਲੇ ਜਾਂ ਅੱਧ ਜਲੇ ਕਾਰਬਨ ਕਣ ਹੁੰਦੇ ਆ, ਅਧੂਰੇ ਜਾਂ ਅੱਧ ਜਲੇ ਕਾਰਬਨ ਕਣ ਹੁੰਦੇ ਆ। ਇਹਦੇ 'ਚ ਅਣਜਲੇ ਹੁੰਦੇ, ਇੱਥੇ ਅਧੂਰੇ ਜਾਂ ਅੱਧ ਜਲੇ ਕਾਰਬਨ ਕਣ ਹੁੰਦੇ ਆ, ਇਸੇ ਕਰਕੇ ਇਹਦਾ ਰੰਗ ਕਾਲਾ ਹੁੰਦਾ। ਇਹਦੇ ਵਿੱਚ ਧੂੰਆਂ ਨਿਕਲਦਾ, ਇਹਦੇ ਵਿੱਚੋਂ ਕੀ ਨਿਕਲਦਾ? ਧੂੰਆਂ ਪੈਦਾ ਹੁੰਦਾ। ਤੇ ਬਾਹਰਲਾ ਖੇਤਰ ਆ ਜਿਹੜਾ, ਇਹਦੇ ਵਿੱਚ ਪੂਰਨ ਜਲਣ ਹੋਣ ਕਰਕੇ ਕੋਈ ਕਣ ਨਹੀਂ ਦਿਖਾਈ ਦਿੰਦਾ। ਇੱਥੇ ਜਿਹੜੀ ਆਕਸੀਜਨ ਬਹੁਤ ਜ਼ਿਆਦਾ ਮਿਲਦੀ ਆ। ਆਕਸੀਜਨ ਮਿਲਣ ਕਾਰਨ, ਆਕਸੀਜਨ ਕਾਰਨ ਪੂਰਨ ਜਲਣ ਹੁੰਦਾ, ਪੂਰਨ ਜਲਣ ਹੁੰਦਾ ਤੇ ਕੋਈ ਕਾਰਬਨ ਦਾ ਕਣ ਅਧੂਰਾ ਜਲਿਆ ਨਹੀਂ ਰਹਿੰਦਾ। ਹਾਂਜੀ, ਫਿਰ ਅਸੀਂ ਦੇਖਦੇ ਹਾਂ ਕਿ ਕਾਲਾ ਰੰਗ ਹੋਣ ਕਰਕੇ ਸਾਨੂੰ ਜਿਹੜਾ ਅੰਦਰਲਾ ਖੇਤਰ ਆ ਪੂਰੀ ਤਰ੍ਹਾਂ ਦਿਖਾਈ ਦਿੰਦਾ, ਇਹ ਸਾਨੂੰ ਦਿਖਾਈ ਦਿੰਦਾ ਤੇ ਪੀਲਾ ਖੇਤਰ ਵੀ ਦਿਖਾਈ ਦਿੰਦਾ, ਪਰ ਜਿਹੜਾ ਬਾਹਰਲਾ ਖੇਤਰ ਆ ਇਹ ਦਿਖਾਈ ਨਹੀਂ ਦਿੰਦਾ, ਦਿਖਾਈ ਨਹੀਂ ਦਿੰਦਾ। ਸੋ ਅੰਦਰਲਾ ਖੇਤਰ ਤਾਂ ਅੰਦਰਲਾ ਹੀ ਹੈ ਤੇ ਜਿਹੜਾ ਵਿਚਕਾਰਲਾ ਖੇਤਰ ਆ ਇਹਨੂੰ ਅਸੀਂ ਦਿਖਾਈ ਦਿੰਦਾ, ਇਸ ਕਰਕੇ ਅਸੀਂ ਇਹਨੂੰ ਦੀਪਤ ਜਾਂ ਪ੍ਰਕਾਸ਼ਮਾਨ ਭਾਗ ਕਹਿੰਦੇ ਹਾਂ। ਬਾਹਰਲਾ ਖੇਤਰ ਦਿਖਾਈ ਨਹੀਂ ਦਿੰਦਾ, ਇਸ ਕਰਕੇ ਅਸੀਂ ਇਸ ਨੂੰ ਅਦੀਪਤ ਜਾਂ ਪ੍ਰਕਾਸ਼ਹੀਣ ਭਾਗ ਕਹਿੰਦੇ ਹਾਂ। ਹਾਂਜੀ, ਹੁਣ ਜੇ ਅਸੀਂ ਇਹਦਾ ਟੈਂਪਰੇਚਰ ਮਿਣੀਏ ਤਾਂ ਇਹ ਵਾਲਾ ਭਾਗ ਆ ਜਿਹੜਾ ਸਭ ਤੋਂ ਠੰਡਾ ਭਾਗ ਹੁੰਦਾ, ਇਹ ਠੰਡਾ ਭਾਗ ਹੈ। ਇਹ ਵਾਲਾ ਜਿਹੜਾ ਘੱਟ ਗਰਮ ਭਾਗ ਹੈ ਤੇ ਬਾਹਰਲਾ ਖੇਤਰ ਸਭ ਤੋਂ ਗਰਮ ਭਾਗ ਹੈ। ਹਾਂਜੀ, ਇਹ ਲਾਟ ਦੇ ਤਿੰਨ ਭਾਗਾਂ ਦੀ ਐਕਸਪਲੇਨੇਸ਼ਨ ਸੀ ਤੇ ਇਹਨਾਂ ਦੇ ਵਿੱਚ ਕੀ ਅੰਤਰ ਹੈ। ਉਮੀਦ ਕਰਦੀ ਹਾਂ ਕਿ ਸਾਰੇ ਬੱਚਿਆਂ ਨੂੰ ਸਮਝ ਆ ਗਿਆ ਹੋਵੇਗਾ ਕਿ ਲਾਟ ਦੇ ਜਿਹੜੇ ਤਿੰਨ ਭਾਗ ਆ ਉਹਨਾਂ ਦੀ ਕੀ ਵਿਆਖਿਆ ਹੈ। Thank you, ਧੰਨਵਾਦ। ਜੇ ਚੰਗਾ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।